ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬੂਰੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਤੁਸੀਂ ਦੱਸੋ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਸਾਡਾ ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਰਾਮਪੁਰਾ ਫੂਲ।
ਰਾਮਪੁਰਾ ਸ਼ਹਿਰ ਨੇੜੇ ਰਹਿ ਜਾਂਦਾ।
ਹਾਂਜੀ।
ਠੀਕ ਆ ਬਾਈ, ਆਪਣਾ ਨਾਮ ਬੋਲ ਦਿਓ ਬਾਈ।
ਮੇਰਾ ਨਾਮ ਕਰਨਵੀਰ ਸਿੰਘ।
ਠੀਕ ਆ ਬਾਈ, ਵੱਡੇ ਭਰਾ ਦਾ ਨਾਮ ਬੋਲ ਦੇ ਬਾਈ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ।
Mobile number
94631
94631 43182।
43182।
ਇਹ ਬਾਈ ਦਾ ਕੰਟੈਕਟ ਨੰਬਰ ਆ।
ਗੁਰਦੁਆਰਾ ਕੌੜਾ ਪੱਤੀ ਨੇੜੇ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਜਿਹੜੀ ਮੱਝ ਦੇ ਨਾਲ ਕਿਹੜਾ ਸੂਆ ਸੂੰਦੀ ਹੈ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
10 ਕੁ ਦਿਨ ਲੈਂਦੀ ਹੈ ਜੀ।
10 ਦਿਨ ਲੈਂਦੀ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ?
14 ਕੁ ਲੀਟਰ ਆਈ, ਪਿਛਲੀ ਵਾਰੀ ਚੋਇਆ ਸੀ।
ਠੀਕ ਆ ਬਾਈ, 14 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ ਪਿਛਲੀ ਵਾਰ ਜਿਹੜਾ ਚੋਇਆ। ਘਰ ਦੀ ਮੱਝ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਕੱਦ ਵਿੱਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਫੇਸ ਬੜਾ ਚੰਗਾ। ਸਿੰਗ ਦੇਖੋ, ਦੋਨੇ ਸਿੰਗ ਇੱਕੋ ਜਿਹੇ ਬਈ, ਨੇੜੋਂ ਹੀ ਮੋੜੇ ਵਿਆ। ਥਣ ਬਹੁਤ ਚੰਗਾ, ਲੇਵਾ ਦੇਖੋ, ਲੇਵਾ ਕਮਾਲ ਦਾ।
ਰੰਗ ਦੀ ਬੂਰੀ।
ਹਾਂ, ਬੂਰੀ ਰੰਗ ਦੀ ਆ ਬਈ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਪਈਆਂ ਨੇ। ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਤੇ ਕੀ ਮੁੱਲ ਅੰਕਲ ਫਿਰ ਇਹਦਾ?
130।
1,30,000 ਰੁਪਇਆ, ਮਾਣ ਤਾਨ ਹੋ ਜਾ। ਠੀਕ ਹੈ, 1,30,000 ਰੁਪਇਆ ਮੁੱਲ ਆ ਬਾਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਫੇਸ ਚੰਗਾ, ਕੱਦ ਵਿੱਡ ਚੰਗਾ।
ਇਹ ਨਾ ਥੋੜਾ ਜਿਹਾ ਐ ਕੋਈ ਅੱਗ ਲਾਈ ਹੋਵੇ, ਡਰਦੀ ਆ ਵੀ ਕਿਤੇ ਟੀਕਾ ਲਾਉਣ ਨਾ।
ਹੂੰ, ਸਹੀ ਗੱਲ ਆ ਬਾਈ। ਤੋਰਾ ਤਾਰਾ ਦੇਖੋ, ਪਿੱਠ ਪੁੜਾ ਬਈ ਰਾਜੀ ਰੂਜੀ ਫੁੱਲ ਆ, ਪੱਧਰ ਪੁੱਧਰ ਫੁੱਲ ਆ, ਚੰਗੀ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਇਹਦਾ ਭੱਜਦੀ
ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਮੁੱਲ 1,30,000 ਰੁਪਇਆ, ਮਾਣ ਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕੰਟੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਕਿੱਥੇ ਇੱਧਰ ਨੂੰ ਭੱਜਦੀ ਆ ਤਾਂ।